ਰਾਗ ਭੈਰਉ ਬਾਣੀ ਨਾਮਦੇਵ ਜੀ ਕੀ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜੈਸੀ ਭੂਖੇ ਪ੍ਰੀਤ ਅਨਾਜ, ਤ੍ਰਿਖਾਵੰਤ ਜਲ ਸੇਤੀ ਕਾਜ। ਜੈਸੀ ਮੂੜ ਕੁਟੰਬ ਪਰਾਇਣ, ਐਸੀ ਨਾਮੇ ਪ੍ਰੀਤ ਨਰਾਇਣ। ਨਾਮੇ ਪ੍ਰੀਤ ਨਰਾਇਣ ਲਾਗੀ, ਸਹਿਜ ਸਵਾਏ ਪਇਓ ਬੈਰਾਗੀ। ਰਹਾਉ। ਜੈਸੀ ਪਰ ਪੁਰਖਾ ਰਤ ਨਾਰੀ, ਲੋਭ ਨਰ ਤਨ ਕਾ ਹਿਤਕਾਰੀ। ਕਾਮੀ ਪੁਰਖ ਕਾਮਨੀ ਪਿਆਰੀ, ਐਸੀ ਨਾਮੇ ਪ੍ਰੀਤ ਮੁਰਾਰੀ। ਸਾਈ ਪ੍ਰੀਤ ਜੇ ਆਪੇ ਲਾਏ, ਗੁਰ ਪ੍ਰਸਾਦੀ ਦਬਦਾ ਜਾਏ। ਕਬੂ ਨ ਟੁੱਟਸ ਰਹਾ ਸਮਾਏ, ਨਾਮੇ ਚਿਤ ਲਾਇਆ ਸਚ ਨਾਏ। ਜੈਸੀ ਪ੍ਰੀਤ ਬਾਰਕ ਔਰ ਮਾਤਾ, ਐਸੇ ਹਰ ਸੇਤੀ ਮਨ ਰਾਤਾ। ਪ੍ਰਣਬੈ ਨਾਮਦੇਉ ਲਾਗੀ ਪ੍ਰੀਤ, ਗੋਬਿੰਦ ਬਸੇ ਹਮਾਰੇ ਚੀਤ। ਪ੍ਰਣਬੈ ਨਾਮਦੇਉ ਲਾਗੀ ਪ੍ਰੀਤ, ਗੋਬਿੰਦ ਬਸੇ ਹਮਾਰੇ ਚੀਤ। ਇਹ ਸ਼ਬਦ ਸਤਿਗੁਰੂ ਨਾਮਦੇਵ ਜੀ ਦੇ ਮੁਖਾਰਬਿੰਦ ਤੋਂ ਉਚਾਰਿਆ ਹੋਇਆ ਸ਼ਬਦ ਧੰਨ ਧੰਨ ਚਵਰ ਛਤਰ ਦੇ ਮਾਲਕ ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰਾਗ ਭੈਰਉ ਅੰਗ ਗਿਆਰਾਂ ਸੌ ਚੌਂਹਠ ਤੇ ਸ਼ੋਭਿਤ ਹੈ। ਸਤਿਗੁਰੂ ਨਾਮਦੇਵ ਜੀ ਇਸ ਸ਼ਬਦ ਦੇ ਵਿੱਚ ਸਮਝਾ ਰਹੇ ਹੈ ਕਿ ਜਿਸ ਦੀ ਪ੍ਰੀਤ ਸੱਚੀ ਹੈ, ਉਸ ਤੋਂ ਪਹਿਲਾਂ ਪਰਮਾਤਮਾ ਦੀ ਕਿਰਪਾ ਨਾਲ ਬੈਰਾਗ ਆ ਜਾਂਦਾ ਹੈ। ਜਦੋਂ ਬੈਰਾਗ ਆ ਜਾਂਦਾ ਹੈ ਤਾਂ ਫਿਰ ਦੁਨੀਆ ਝੂਠੀ ਲੱਗਦੀ ਹੈ, ਉਸ ਦੀ ਸਿਫਤ ਸਲਾਹ ਸੱਚੀ ਲੱਗਦੀ ਹੈ। ਜਿੰਨੀ ਦੇਰ ਤੱਕ ਬੈਰਾਗ ਨਹੀਂ ਆਉਂਦਾ, ਉਨੀ ਦੇਰ ਤੱਕ ਇਸ ਦੁਨੀਆ ਦੇ ਨਾਲ ਮੋਹ ਬਣਿਆ ਰਹਿੰਦਾ, ਪਦਾਰਥਾਂ ਨਾਲ ਵੀ, ਰਿਸ਼ਤਿਆਂ ਨਾਲ ਵੀ। ਸੋ ਸਤਿਗੁਰੂ ਨਾਮਦੇਵ ਜੀ ਸ਼ਬਦ ਦੇ ਵਿੱਚ ਸਮਝਾ ਰਹੇ, ਜੈਸੀ ਭੁੱਖੇ ਪ੍ਰੀਤ ਅਨਾਜ। ਜਿਵੇਂ ਕਹਿੰਦੇ ਭੁੱਖੇ ਨੂੰ ਰੋਟੀ ਦੀ ਲੋੜ ਹੈ, ਉਹ ਖਾਣਾ ਚਾਹੁੰਦਾ ਹੈ ਕੁਛ, ਉਹਨੂੰ ਰੋਟੀ ਮਿਲ ਜਾਵੇ, ਉਹਦੀ ਪ੍ਰੀਤ ਰੋਟੀ ਨਾਲ ਹੈ ਕਿਉਂਕਿ ਉਹਨੂੰ ਭੁੱਖ ਲੱਗੀ ਹੈ। ਇਸ ਤਨ ਦੀ ਭੁੱਖ ਨੂੰ ਮਿਟਾਉਣ ਲਈ ਉਹ ਰੋਟੀ ਲੱਭ ਰਿਹਾ ਹੈ। ਉਹਦੀ ਪ੍ਰੀਤ ਉਸ ਖਾਣੇ ਨਾਲ ਹੈ ਕਿ ਮੈਨੂੰ ਜਲਦੀ ਮਿਲ ਜਾਵੇ। ਤ੍ਰਿਖਾਵੰਤ ਜਲ ਸੇਤੀ ਕਾਜ। ਇਸੇ ਤਰੀਕੇ ਦੇ ਨਾਲ ਕਹਿੰਦੇ ਜਿਹਨੂੰ ਪਿਆਸ ਲੱਗੀ ਹੋਈ ਹੈ, ਉਹਨੂੰ ਪਾਣੀ ਦੀ ਲੋੜ ਹੈ। ਬੰਦੇ ਨੂੰ ਪਿਆਸ ਲੱਗੀ ਹੋਈ ਹੋਵੇ, ਉਹਨੂੰ ਰੋਟੀ ਦੇ ਦਿਓ, ਉਹਨੂੰ ਚੰਗੀ ਨਹੀਂ ਲੱਗਦੀ। ਤੇ ਜਿਹਨੂੰ ਭੁੱਖ ਲੱਗੀ ਹੋਈ ਹੈ, ਉਹਨੂੰ ਪਾਣੀ ਦੇ ਦਿਓ, ਉਹਦੀ ਭੁੱਖ ਮਿਟਦੀ ਨਹੀਂ। ਜਿਸ ਚੀਜ਼ ਦੀ ਲੋੜ ਹੈ ਉਹਦੇ ਨਾਲ ਹੀ ਉਹਦੀ ਪ੍ਰੀਤ ਹੈ। ਦੁਨੀਆ ਦੀ ਪ੍ਰੀਤ ਜਿਹੜੀ ਹੈ ਉਹ ਇਸੇ ਕਰਕੇ ਜ਼ਿਆਦਾ ਤੌਰ ਤੇ ਪਦਾਰਥਾਂ ਦੇ ਨਾਲ, ਰਿਸ਼ਤਿਆਂ ਦੇ ਨਾਲ ਹੈ। ਜੈਸੀ ਮੂੜ ਕੁਟੰਬ ਪਰਾਇਣ, ਜਿਵੇਂ ਕਹਿੰਦੇ ਰਿਸ਼ਤੇ ਨਾਤਿਆਂ ਦੇ ਵਿੱਚ ਪਾਗਲਾਂ ਦੀ ਤਰ੍ਹਾਂ ਪਏ ਹੋਏ ਹੈ, ਐਸੀ ਨਾਮੇ ਪ੍ਰੀਤ ਨਰੈਣ। ਪਰ ਕਹਿੰਦੇ ਨਾਮਦੇਵ ਜੀ ਕਹਿੰਦੇ ਕਿ ਮੇਰੀ ਪ੍ਰੀਤ ਤਾਂ ਉਸ ਪਰਮਾਤਮਾ ਨਾਲ ਹੈ। ਇਸ ਦੁਨੀਆ ਦੇ ਵਿੱਚੋਂ ਨਾ ਅਨਾਜ ਨਾਲ, ਨਾ ਜਲ ਨਾਲ, ਨਾ ਰਿਸ਼ਤਿਆਂ ਨਾਤਿਆਂ ਨਾਲ, ਮੇਰਾ ਤਾਂ ਪ੍ਰੀਤ ਜਿਹੜੀ ਹੈ ਉਸ ਪਰਮਾਤਮਾ ਨਾਲ ਹੈ। ਨਾਮੇ ਪ੍ਰੀਤ ਨਰੈਣ ਲਾਗੀ, ਸਹਿਜ ਸਵਾਏ ਪਇਓ ਬੈਰਾਗੀ। ਕਹਿੰਦੇ ਤੇਰੀ ਕਿਰਪਾ ਹੋਈ, ਨਾਮਦੇਵ ਨੂੰ ਬੈਰਾਗ ਆ ਗਿਆ, ਤਿਆਗ ਆ ਗਿਆ, ਤੇ ਐਸੀ ਸੱਚੀ ਪ੍ਰੀਤ ਲੱਗੀ ਕਿ ਨਾਮਦੇਵ ਜੀ ਨੇ ਉਸ ਪਰਮਾਤਮਾ ਦੇ ਦਰਸ਼ਨ ਪਾਏ। ਇਸ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਆਪਣੀ ਸ਼ਬਦ ਦੇ ਵਿੱਚ ਕਹਿ ਰਹੇ, ਨਮਤ ਨਾਮਦੇਵ ਦੁੱਧ ਪਿਆਇਆ, ਤਉ ਜਗ ਜਨਮ ਸੰਕਟ ਨਹੀਂ ਆਇਆ। ਜਨ ਰਵਿਦਾਸ ਰਾਮ ਰੰਗ ਰਾਤਾ, ਇਹ ਗੁਰ ਪ੍ਰਸਾਦ ਨਰਕ ਨਹੀਂ ਜਾਤਾ। ਉਹ ਨਰਕਾਂ ਨੂੰ ਨਹੀਂ ਜਾਂਦੇ ਜਿਹਨਾਂ ਤੇ ਗੁਰੂ ਦੀ ਕਿਰਪਾ ਹੋ ਜਾਂਦੀ ਹੈ, ਉਹਦੇ ਰੰਗ ਦੇ ਵਿੱਚ ਰੰਗੇ ਜਾਂਦੇ, ਉਹਨਾਂ ਨੂੰ ਇਸ ਦੁਨੀਆ ਦਾ ਤੇ ਮੋਹ ਜਿਹੜਾ ਖਤਮ ਹੋ ਜਾਂਦਾ, ਕਿਉਂਕਿ ਜਿਨ ਪ੍ਰੇਮ ਕਰਨਾ ਹੈ ਪਾਉਣਾ ਹੀ ਪਰਮਾਤਮਾ ਉਸਨੇ ਹੈ। ਇਸੇ ਕਰਕੇ ਸਤਿਗੁਰ ਗੋਬਿੰਦ ਸਿੰਘ ਜੀ ਦਸਵੇਂ ਪਾਤਸ਼ਾਹ ਫਰਮਾਨ ਕਰਦੇ ਹੈ, ਸਾਚ ਕਹੋ ਸੁਨ ਲੋਏ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪ੍ਰੇਮ ਤੋਂ ਬਿਨਾ, ਸੱਚੀ ਪ੍ਰੀਤ ਤੋਂ ਬਿਨਾ ਪਰਮਾਤਮਾ ਨੂੰ ਪਾਇਆ ਨਹੀਂ ਜਾ ਸਕਦਾ। ਔਰ ਸੱਚੀ ਪ੍ਰੀਤ ਉਨੀ ਦੇਰ ਤੱਕ ਹੋ ਹੀ ਨਹੀਂ ਸਕਦੀ ਜਿੰਨੀ ਦੇਰ ਤੱਕ ਇਹ ਦੁਨੀਆ ਕੂੜ ਨਹੀਂ ਲੱਗਦੀ, ਕਿਉਂਕਿ ਦੁਨੀਆ ਜਿੰਨੀ ਦੇਰ ਤੱਕ ਮੋਹ ਹੈ ਤਾਂ ਮੋਹ ਅਸੀਮ ਹੁੰਦਾ, ਪਰ ਜਿਹੜੀ ਪ੍ਰੀਤ ਹੈ, ਪ੍ਰੇਮ ਹੈ, ਇਹ ਅਸੀਮ ਹੁੰਦਾ, ਇਹਦਾ ਕੋਈ ਦਾਇਰਾ ਨਹੀਂ ਹੁੰਦਾ। ਇਸੇ ਕਰਕੇ ਜਿਸ ਨੇ ਪ੍ਰੀਤ ਉਸ ਪਰਮਾਤਮਾ ਦੇ ਨਾਲ ਪਾਈ ਹੈ, ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਜਹਾਂ ਜਹਾਂ ਜਾਓ ਤਹਾਂ ਤੇਰੀ ਸੇਵਾ, ਤੁਮ ਸਿਉ ਠਾਕਰ ਔਰ ਨਾ ਦੇਵਾ। ਜਿੱਥੇ ਵੀ ਮਰਜ਼ੀ ਕਹਿੰਦੇ ਚੱਲ ਜਾਵਾਂ, ਤੇਰੇ ਵਰਗਾ ਕੋਈ ਹੋਰ ਹੈ ਹੀ ਨਹੀਂ ਹੈ, ਤੂੰ ਹੀ ਤੂੰ ਹੈ। ਇਸੇ ਕਰਕੇ ਸਤਿਗੁਰੂ ਨਾਮਦੇਵ ਜੀ ਕਹਿ ਰਹੇ ਹੈ ਕਿ ਤੇਰੀ ਕਿਰਪਾ ਹੋਈ ਹੈ, ਮੈਨੂੰ ਬੈਰਾਗ ਆਇਆ, ਤੇ ਬੈਰਾਗ ਆਉਣ ਨਾਲ ਪ੍ਰੀਤ ਸੱਚੀ ਤੇਰੇ ਨਾਲ ਲੱਗ ਗਈ। ਜੈਸੀ ਪਰ ਪੁਰਖਾ ਰਤ ਨਾਰੀ, ਲੋਭ ਨਰ ਤਨ ਕਾ ਹਿਤਕਾਰੀ। ਇਸ ਤਰ੍ਹਾਂ ਕਹਿੰਦੇ ਪ੍ਰੀਤ ਲੱਗ ਗਈ ਜਿਵੇਂ ਇੱਕ ਪੁਰਸ਼ ਪਰਾਈ ਨਾਰੀ ਨੂੰ ਉਹਦੇ ਰੰਗ 'ਚ ਰੰਗਿਆ ਜਾਂਦਾ, ਪਰਾਈ ਨਾਰੀ ਦੇ ਨਾਲ ਆਪਣਾ ਰਿਸ਼ਤਾ ਬਣਾਉਂਦਾ, ਤੇ ਪਰਾਏ ਧਨ ਦੇ ਲਈ ਜਿਹੜਾ ਲੋਭੀ ਹੈ ਉਹ ਦੂਸਰੇ ਦੇ ਧਨ ਤੇ ਆਪਣੀ ਅੱਖ ਰੱਖਦਾ ਕਿ ਮੈਂ ਇਸ ਨੂੰ ਲੁੱਟ ਲਵਾਂ। ਕਾਮੀ ਪੁਰਖ ਕਾਮਨੀ ਪਿਆਰੀ, ਐਸੇ ਨਾਮੇ ਪ੍ਰੀਤ ਹਮਾਰੀ। ਜਿਵੇਂ ਕਹਿੰਦੇ ਵਿਸ਼ਈ ਬੰਦੇ ਨੂੰ ਔਰਤ ਦੇ ਨਾਲ ਪਿਆਰ ਹੈ, ਤਿਵੇਂ ਹੀ ਨਾਮਦੇਵ ਜੀ ਨੂੰ ਪਰਮਾਤਮਾ ਦੇ ਨਾਲ ਪਿਆਰ ਹੈ, ਉਸ ਪ੍ਰਭੂ ਨਾਲ ਪਿਆਰ ਹੈ, ਉਸ ਮੁਰਾਰੀ ਨਾਲ ਪਿਆਰ ਹੈ, ਦੁਨੀਆ ਦੇ ਪ੍ਰਤਪਾਲਕ ਨਾਲ ਪਿਆਰ ਹੈ। ਸਾਈ ਪ੍ਰੀਤ ਜੇ ਆਪੇ ਲਾਏ, ਗੁਰ ਪ੍ਰਸਾਦੀ ਦੁਬਿਧਾ ਜਾਏ। ਸਤਿਗੁਰੂ ਨਾਮਦੇਵ ਜੀ ਕਹਿ ਰਹੇ, ਜੇਕਰ ਕਹਿੰਦੇ ਪਰਮਾਤਮਾ ਦੀ ਕਿਰਪਾ ਹੋ ਜਵੇ ਤੇ ਫਿਰ ਇਹ ਪ੍ਰੀਤ ਲੱਗਦੀ ਹੈ, ਤੇ ਜਿਹੜਾ ਭਰਮ ਪਿਆ ਹੈ ਦੁਨੀਆ ਦਾ, ਇਹ ਭਰਮ ਫਿਰ ਦੂਰ ਹੁੰਦਾ ਹੈ। ਇਹ ਭਰਮ ਹੀ ਹੈ ਕਿ ਨਾਮਦੇਵ ਜੀ ਨੂੰ ਜਾਤ ਦੇ ਹੰਕਾਰੀਆਂ ਨੇ ਧੱਕੇ ਮਾਰ ਕੇ ਬਾਹਰ ਕੱਢਿਆ। ਇਹ ਭਰਮ ਸੀ ਉਹਨਾਂ ਨੂੰ, ਇਹ ਭਰਮ ਸੀ ਮੱਕੇ ਦੇ ਕਾਜ਼ੀਆਂ ਨੂੰ ਕਿ ਇੱਧਰ ਨੂੰ ਪੈਰ ਕਰਕੇ ਨਹੀਂ ਸੌਣਾ, ਇਹ ਕਾਫਰ ਹੈ ਜੋ ਸੁੱਤਾ ਪਿਆ ਹੈ। ਪਰ ਜਦੋਂ ਗੁਰੂ ਮਹਾਰਾਜ ਦੀ ਸਿੱਖਿਆ ਦੇਣੀ ਹੁੰਦੀ ਹੈ ਤਾਂ ਉਸ ਦੇ ਬਣਾਏ ਹੋਏ ਜਨ, ਉਸ ਦੇ ਭਗਤ ਉੱਥੇ ਪਹੁੰਚ ਜਾਂਦੇ ਹੈ। ਇਸੇ ਤਰੀਕੇ ਦੇ ਨਾਲ ਡੇਰਾ ਘੁੰਮਿਆ, ਇਸੇ ਤਰੀਕੇ ਨਾਲ ਮੱਕਾ ਘੁੰਮਿਆ। ਇਸੇ ਕਰਕੇ ਜਦੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਚਿਤੌੜਗੜ੍ਹ ਦੇ ਵਿੱਚ ਜਾਤ ਦੇ ਹੰਕਾਰੀਆਂ ਨੇ ਕਿਹਾ ਕਿ ਪਹਿਲਾਂ ਲੰਗਰ ਅਸੀਂ ਛਕਣਾ, ਭੋਗ ਅਸੀਂ ਲਾਉਣਾ, ਤਾਂ ਜੋ ਉੱਥੇ ਕੌਤਕ ਵਰਤਿਆ ਕਿ ਐਸੀ ਲਾਲ ਤੁਧ ਬਿਨ ਕੌਣ ਕਰੇ, ਗਰੀਬ ਨਵਾਜ ਗੁਸਾਈਆਂ ਮੇਰਾ ਮਾਥੇ ਛਤਾ ਧਰੇ। ਤੂੰ ਲਾਜ ਰੱਖਦਾ, ਤੇਰੇ ਤੋਂ ਬਿਨਾਂ ਹੋਰ ਕੌਣ ਕਰ ਸਕਦਾ ਇੱਥੇ, ਕਿਸੇ ਦੀ ਤਾਕਤ ਹੀ ਨਹੀਂ ਹੈ ਤੇਰੇ ਅੱਗੇ। ਤੇ ਇਹ ਪ੍ਰੀਤ ਉਸ ਦੀ ਕਿਰਪਾ ਦੇ ਨਾਲ ਹੀ ਲੱਗਦੀ ਹੈ, ਤਾਂ ਹੀ ਦੁਨੀਆ ਦਾ ਮੋਹ ਟੁੱਟਦਾ ਹੈ। ਸਾਈ ਪ੍ਰੀਤ ਜੇ ਆਪ ਲਾਏ, ਗੁਰ ਪ੍ਰਸਾਦੀ ਦੁਬਿਧਾ ਜਾਏ, ਕਬਹੁ ਨ ਟੂਟਸ ਰਹਾ ਸਮਾਏ, ਨਾਮੇ ਚਿਤ ਲਾਇਆ ਸਚ ਨਾਏ। ਐਸੇ ਕਹਿੰਦੇ ਫਿਰ ਪ੍ਰੀਤ ਲੱਗਦੀ ਹੈ, ਟੁੱਟਦੀ ਨਹੀਂ ਕਦੇ ਵੀ, ਕਿਉਂਕਿ ਦੁਨੀਆ ਦਾ ਮੋਹ ਖਤਮ ਹੋ ਜਾਂਦਾ, ਰਿਸ਼ਤੇ ਖਤਮ ਹੋ ਜਾਂਦੇ ਹੈ, ਸਿਰਫ ਪਰਮਾਤਮਾ ਦਾ ਨਾਮ ਹੀ ਮਨ ਦੇ ਵਿੱਚ ਰਹਿ ਜਾਂਦਾ ਤੇ ਮਨ ਜਿਹੜਾ ਅਫਰ ਅਵਸਥਾ ਦੇ ਵਿੱਚ ਰਹਿੰਦਾ, ਕੋਈ ਆਸਾ ਤ੍ਰਿਸ਼ਨਾ ਖਤਮ ਹੋ ਜਾਂਦੀ ਹੈ। ਪ੍ਰੀਤ ਜਿਹੜੀ ਹੈ ਹੀ ਇਸ ਤਰੀਕੇ ਦੀ ਹੈ। ਪੰਜਵੇਂ ਪਾਤਸ਼ਾਹ ਵੀ ਪ੍ਰੀਤ ਬਾਰੇ ਲਿਖ ਰਹੇ ਹੈ, ਪ੍ਰੀਤ ਪ੍ਰੀਤ ਗੁਰੀਆ ਮੋਹਨ ਲਾਲਨਾ। ਉਸ ਪਰਮਾਤਮਾ ਦੇ ਨਾਲ ਕਹਿੰਦੇ ਪ੍ਰੀਤਾਂ ਦੀ ਪ੍ਰੀਤ ਜਿਹੜੀ ਹੈ ਉਸ ਪਰਮਾਤਮਾ ਦੇ ਨਾਲ ਹੁੰਦੀ ਹੈ। ਬਾਕੀ ਪ੍ਰੀਤਾਂ ਝੂਠੀਆਂ ਆ, ਜਿਹੜੀ ਸੱਚੀ ਪ੍ਰੀਤ ਹੈ ਉਸ ਪਰਮਾਤਮਾ ਦੇ ਨਾਲ ਹੈ। ਬਾਕੀ ਤਾਂ ਸਵਾਰਥਾਂ ਤੇ ਪ੍ਰੀਤ ਖੜੀ ਹੈ। ਸਾਹ ਆਇਆ ਰਿਸ਼ਤਾ ਖਤਮ ਹੋ ਗਿਆ, ਸਾਹ ਖਤਮ ਹੋਇਆ ਮਿੱਟੀ ਬਣ ਗਏ। ਘਰ ਕੀ ਨਾਰ ਬਹੁਤ ਹਿੱਤ ਲਾਗੀ, ਉਹ ਵੀ ਭੂਤ ਭੂਤ ਕਰ ਭਾਗੀ। ਇੰਨਾ ਕੀ ਰਿਸ਼ਤਾ ਹੁੰਦਾ। ਪਰ ਸਤਿਗੁਰ ਪੰਜਵੇਂ ਪਾਤਸ਼ਾਹ ਕਹਿ ਰਹੇ ਕਿ ਪ੍ਰੀਤਾਂ ਦੀ ਪ੍ਰੀਤ ਜਿਹੜੀ ਹੈ ਉਸ ਪਰਮਾਤਮਾ ਦੇ ਨਾਲ ਲੱਗਦੀ ਹੈ। ਪ੍ਰੀਤ ਪ੍ਰੀਤ ਗੁਰੀਆ ਮੋਹਨ ਲਾਲਨਾ, ਗੁਰੂ ਦੀ ਕਿਰਪਾ ਦੇ ਨਾਲ ਉਸ ਦੇ ਨਾਲ ਪ੍ਰੀਤ ਲੱਗਦੀ ਹੈ। ਜਪ ਮਨ ਗੋਬਿੰਦ ਏਕੇ, ਅਵਰ ਨਹੀਂ ਕੋ ਲੇਖੇ, ਸੰਤ ਲਾਗ ਮਨ ਹੀ ਛਾੜ ਦੁਬਿਧਾ ਕੀ ਗੁਰੀਆ।
ਕਹਿੰਦੇ ਜਿਹੜੀ ਪੱਗ ਡੰਡੀਆਂ ਹੈ, ਇਹਨਾਂ ਨੂੰ ਛੱਡ ਦੇ ਜਿਹੜੀਆਂ ਮਾੜੇ ਕੰਮਾਂ ਦੀਆਂ। ਹੇ ਮਨ, ਉਸ ਪਰਮਾਤਮਾ ਨੂੰ ਇੱਕ ਨੂੰ ਜਪ, ਉਸ ਦਾ ਸਿਮਰਨ ਕਰ, ਕਿਉਂਕਿ ਉਸ ਤੋਂ ਬਿਨਾਂ ਹੋਰ ਕੁਛ ਵੀ ਤੇਰੇ ਕੰਮ ਦਾ ਨਹੀਂ ਗਿਆ। ਸੰਤ ਲਾਗ ਮਨੇ ਛੱਡ ਦੁਬਿਧਾ। ਇਹ ਜਿਹੜੀ ਦੁਨੀਆ ਦੀ ਤੈਨੂੰ ਦੁਬਿਧਾ ਪਈ ਹੋਈ ਹੈ ਕਿ ਇਹ ਦੁਨੀਆ ਸੱਚੀ ਹੈ, ਇਹ ਭਰਮ ਦੇ ਵਿੱਚ ਤੂੰ ਪਿਆ ਹੋਇਆ ਕਿ ਇਹ ਮੇਰੇ ਚੀਜ਼ਾਂ ਕੰਮ ਆਉਣੀਆਂ, ਰਿਸ਼ਤੇ ਨਾਤੇ ਕੰਮ ਆਉਣੇ ਆ, ਇਹ ਜਿਹੜਾ ਰਸਤਾ ਹੈ ਇਸ ਰਸਤੇ ਨੂੰ ਛੱਡ ਦੇ, ਅਸਲੀ ਰਸਤੇ ਤੇ ਆ ਜਾ ਕਿ ਪਰਮਾਤਮਾ ਦਾ ਪਿਆਰ ਹੀ ਸੱਚਾ, ਬਾਕੀ ਤਾਂ ਸਭ ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਉਹਦੇ ਨਾਮ ਤੋਂ ਬਿਨਾਂ ਸਾਰੀ ਦੁਨੀਆ ਦਾ ਪਸਾਰਾ ਹੀ ਝੂਠਾ ਹੈ। ਹਰ ਸੋ ਹੀਰਾ ਛੱਡ ਕੇ ਕਰੇ ਆਨ ਕੀ ਆਸ, ਤਹ ਨਰ ਦੋਜਕ ਜਾਏਂਗੇ ਸਤ ਪਾਖੇ ਰਵਿਦਾਸ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ ਨੇ ਕਿ ਉਸ ਦੇ ਨਾਮ ਦੇ ਬਿਨਾਂ, ਜਿਸ ਨੇ ਉਸ ਦਾ ਨਾਮ ਦਾ ਆਸਰਾ ਨਹੀਂ ਤੱਕਿਆ, ਬਾਕੀ ਸਾਰੀ ਦੁਨੀਆ ਦਾ ਪਸਾਰਾ ਝੂਠਾ ਹੈ। ਉਸ ਹੀਰੇ ਨੂੰ ਛੱਡ ਕੇ ਕਿਸੇ ਹੋਰ ਦੀ ਆਸ ਰੱਖਣੀ ਤਾਂ ਕਹਿੰਦੇ ਸੱਤ ਪਾਖੇ ਰਵਿਦਾਸ, ਤਹਿ ਨਰ ਦੋਜਕ ਜਾਏਂਗੇ ਸੱਤ ਪਾਖੇ ਰਵਿਦਾਸ, ਨਰਕਾਂ 'ਚ ਜਾਣਗੇ। ਨਰਕ ਕੀ ਹੈ? ਫਿਰ ਸਰੀਰ ਮਿਲੇਗਾ, ਦੁੱਖ ਕੱਟਣੇ ਪੈਣਗੇ। ਨਰਕ ਸਵਰਗ ਤੋਂ ਉੱਪਰਲੀ ਜਿਹੜੀ ਅਵਸਥਾ ਹੈ ਉਹ ਭਗਤੀ ਲਹਿਰ ਨੇ ਦਿੱਤੀ ਹੈ ਕਿ ਮੁਕਤੀ ਦੀ ਲੋੜ ਹੈ, ਤਾਂ ਕਿ ਜਨਮ ਮਰਨ ਦੇ ਚੱਕਰ ਤੋਂ ਖਤਮ ਹੋ ਜਾਵੇ। ਕਿਉਂਕਿ ਬੰਦੇ ਨੂੰ ਸਭ ਤੋਂ ਵੱਡਾ ਡਰ ਹੀ ਜਿਹੜਾ ਮੌਤ ਦਾ ਹੈ, ਮੌਤ ਤੋਂ ਡਰਦਾ ਹੈ। ਇਸੇ ਕਰਕੇ ਉਹਨਾਂ ਨੇ ਕਿਹਾ ਕਿ ਇਸ ਭਰਮ ਨੂੰ ਛੱਡ ਦੇ, ਉਸ ਦੇ ਨਾਲ ਸੱਚੀ ਪ੍ਰੀਤ ਲਾ ਲਾ। ਜੈਸੀ ਪ੍ਰੀਤ ਬਾਰਕ ਔਰ ਮਾਤਾ, ਐਸੇ ਹਰ ਸੇਤੀ ਮਨ ਰਤ। ਜਿਵੇਂ ਕਹਿੰਦੇ ਬੱਚੇ ਦੀ ਔਰ ਮਾਤਾ ਦੀ ਆਪਣੇ ਆਪ ਹੀ ਪ੍ਰੀਤ ਲੱਗਦੀ ਹੈ, ਬੱਚੇ ਦਾ ਮੋਹ ਹੁੰਦਾ, ਮਾਤਾ ਦਾ ਬੱਚੇ 'ਚ ਮੋਹ ਹੁੰਦਾ। ਇਸੇ ਤਰੀਕੇ ਦੇ ਨਾਲ ਭਗਤਾਂ ਦੀ ਜਿਹੜੀ ਪ੍ਰੀਤ ਹੈ ਉਹ ਵੀ ਆਪਣੇ ਆਪ ਲੱਗਦੀ, ਉਸ ਦੀ ਕਿਰਪਾ ਹੁੰਦੀ ਹੈ। ਜਿਹੜੇ ਉਸ ਦੇ ਨਾਮ ਦੇ ਵਿੱਚ ਰੰਗੇ ਜਾਂਦੇ ਹੈ, ਉਸ ਦੇ ਨਾਮ ਦੇ ਵਿੱਚ ਸਦਾ ਹੀ ਖੇੜੇ 'ਚ ਰਹਿੰਦੇ ਹੈ। ਨਾਨਕ ਭਗਤਾ ਸਦਾ ਵਿਗਾਸ, ਉਹਨਾਂ ਦਾ ਮਨ ਖੇੜੇ 'ਚ ਰਹਿੰਦਾ, ਉਲਾਸ ਵਿੱਚ ਰਹਿੰਦਾ, ਆਨੰਦ ਵਿੱਚ ਰਹਿੰਦਾ। ਬਾਕੀ ਤਾਂ ਦੁਨੀਆ ਦੀਆਂ ਜਿਹੜੀਆਂ ਖੁਸ਼ੀਆਂ ਇਹ ਤਾਂ ਨਾਲੋਂ ਨਾਲ ਚੇਂਜ ਹੁੰਦੀਆਂ ਰਹਿੰਦੀਆਂ, ਬਦਲ ਜਾਂਦੀਆਂ, ਸਵਾਰਥਾਂ ਤੇ ਖੜੀਆਂ। ਪ੍ਰਣਵ ਨਾਮਦੇਵ ਲਾਗੀ ਪ੍ਰੀਤ, ਗੋਬਿੰਦ ਵਸੇ ਹਮਾਰੇ ਚੀਤ। ਸਤਿਗੁਰੂ ਨਾਮਦੇਵ ਜੀ ਕਹਿੰਦੇ ਹੈ ਕਿ ਸੱਚੀ ਪ੍ਰੀਤ ਉਸਦੇ ਨਾਲ ਜਿਸ ਦੀ ਲੱਗ ਜਾਂਦੀ ਹੈ, ਫਿਰ ਉਹ ਪਰਮਾਤਮਾ ਜਿਹੜਾ ਉਸਦੇ ਮਨ ਦੇ ਵਿੱਚ ਵਸਦਾ, ਹਿਰਦੇ ਦੇ ਵਿੱਚ ਵਸਦਾ। ਨੌ ਦਰਵਾਜ਼ੇ ਬੰਦ ਹੋ ਜਾਂਦੇ ਹੈ, ਦਸਵਾਂ ਦਵਾਰ ਜਿਹੜਾ ਹੈ ਉਸ ਦੇ ਵਿੱਚ ਪਹੁੰਚ ਜਾਂਦਾ। ਸੋ ਪ੍ਰੀਤ ਨੂੰ ਬਹੁਤ ਵੱਡੀ ਮਹੱਤਤਾ ਦਿੱਤੀ ਹੈ। ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਆਓ ਉਸ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਰਜੋਈ ਕਰੀਏ ਕਿ ਜੋ ਸਵਾਸਾਂ ਦੀ ਪੂੰਜੀ ਰਹਿੰਦੀ ਹੈ, ਇਸ ਨੂੰ ਕਿਰਪਾ ਕਰਕੇ ਲੇਖੇ ਵਿੱਚ ਲਾਓ, ਤਾਂ ਕਿ ਕੀਤੇ ਹੋਏ ਪਾਪਾਂ ਦਾ ਤੋਂ ਛੁਟਕਾਰਾ ਤੁਹਾਡੀ ਕਿਰਪਾ ਦੇ ਨਾਲ ਮਿਲਣਾ। ਕਰਮ ਕਰਕੇ ਨਹੀਂ ਮਿਲ ਸਕਦਾ, ਤੁਹਾਡੀ ਕਿਰਪਾ ਚਾਹੀਦੀ ਹੈ, ਕਰਮ ਵੀ ਤਾਂ ਹੋਣ। ਆਪਣੀ ਨਜ਼ਰ ਸਵੱਲੀ ਕਰੋ, ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਸਵਾਸਾਂ ਦੀ ਪੂੰਜੀ ਨੂੰ ਲੇਖੇ ਚ ਲਾਉਣ ਲਈ ਕਿਰਪਾ ਕਰੋ। ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।